ਭਾਜੀ ਸਰਕਾਰੀ ਪ੍ਰਾਈਵੇਟ ਹੀ ਬਹੁਤ ਮਤਲਬ ਵ- ਠੀਕ ਠਾਕ ਮਿਲ ਜੇ ਤਾਂ, ਸਰਕਾਰੀ ਤਾਂ ਤੁਹਾਨੂੰ ਪਤਾ ਹੀ ਹੈ ਦੂਰ ਦੀ ਗੱਲ ਹੈ ਜੀ। ਅੱਜ ਕੱਲ੍ਹ ਸਰਕਾਰੀ ਜੋਬ ਤਾਂ ਹੈ ਹੀ ਵੀ ਨਹੀਂ ਕਿਤੇ। ਹਾਂਜੀ ਹਾਂਜੀ ਭਾਜੀ, ਵਿੱਚ ਜੇ ਕੀਤਾ ਵੀ ਸੀਗਾ ਜੀ, ਪਰ ਗੱਲ ਤੁਹਾਨੂੰ ਪਤਾ ਬਣੀ ਨਹੀਂ ਹੈਗੀ ਜੀ ਉਹਦੇ ਨਾਲ। ਤੇ ਨਹੀਂ ਨਹੀਂ ਸਰ, ਦੇਖੋ ਜੀ, ਕੰਮ ਨੂੰ ਤਾਂ ਕੋਈ ਸ਼ਰਮ ਨਹੀਂ ਹੈਗੀ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਆਪਣਾ ਕਮਾਉਣਾ ਸਰ, ਆਪਣਾ ਖਾਣਾ ਪੀਣਾ ਜੀ, ਇਹਦੇ 'ਚ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ। ਮੈਂ ਆਪਣਾ ਸੈਟਅਪ ਤਿਆਰ ਕਰਕੇ ਉਰੇ ਖੜ੍ਹੇ ਹਾਂ।
ਦੱਸ- ਦੱਸਿਆ ਕਿਨੇ ਤੁਹਾਨੂੰ ਕਿ ਇਸ ਚੀਜ਼ ਨੂੰ ਲੈ ਕੇ ਸਟਾਰਟਿੰਗ ਕੀ ਪਹਿਲਾਂ ਕੋਈ ਹੋਰ ਵੀ ਕਰਦਾ ਰਿਹਾ ਸੀ ਤੁਹਾਡਾ ਦੋਸਤ ਜਾਂ ਕਿ ਪਰਿਵਾਰ ਦੇ ਵਿੱਚ?
ਸਰ ਮੇਰੇ ਫਾਦਰ ਦਾ ਹੁੰਦਾ ਸੀਗਾ ਜੀ ਪਹਿਲਾਂ ਬਹੁਤ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀਗਾ, ਉਹਨਾਂ ਨੂੰ ਦੇਖ ਦੇਖ ਕੇ ਫਿਰ ਸਰ ਮੈਨੂੰ ਵੀ ਆਇਆ ਕਿ ਹਾਂ ਵੀ ਮੈਂ ਅੱਜ ਉਹਨਾਂ ਦਾ ਸੁਪਨਾ ਪੂਰਾ ਕਰਨਾ।
ਬਈ ਉਹ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਅੱਜ ਦੇ ਤਰੀਕ ਲੋਕ ਕਹਿੰਦੇ ਕਿ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਬਾਹਰ ਵਿਦੇਸ਼ ਨੂੰ ਜਾਣਾ ਚਾਹੁੰਦੇ ਆ, ਲਗਾਤਾਰ ਮਾਪਿਆਂ ਨੂੰ ਤੰਗ ਕਰਦੇ ਆ, ਪਰ ਜਿਵੇਂ ਤੁਸੀਂ ਵੀ ਅੱਜ ਕਾਊਂਟਰ ਲਾ ਕੇ ਆਪਣਾ ਬਿਜ਼ਨਸ ਕਰ ਰਹੇ ਹੈਗੇ?
ਸਰ ਬਾਹਰ ਦੇਖੋ ਜੀ, ਪੱਚੀ ਤੀਹ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਨੇ ਜੀ ਸਾਰੇ, ਤੇ ਕੋਈ ਫਾਇਦਾ ਵੀ ਨਹੀਂ ਹੈ ਜੀ ਇੰਨਾ ਪੱਚੀ ਤੀਹ ਲੱਖ ਰੁਪਏ ਉੱਥੇ ਖਰਚ ਦਿਓ, ਜੇ ਇਹੀ ਆਪਣਾ ਸੈਟਅਪ ਉਰੇ ਤਿਆਰ ਕਰੋ ਤੇ ਵਧੀਆ ਕਮਾਈ ਉਰੇ ਹੋ ਜਾਂਦੀ ਹੈ। ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਬਾਹਰ ਨੌਕਰੀਆਂ ਵੀ ਨਹੀਂ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹੈ। ਬਾਹਰੋਂ ਅੱਜ ਬਾਹਰ ਇੱਕ ਵੀ ਜੋਬ ਨਹੀਂ ਹੈਗੀ ਬਾਹਰ, ਸਾਰੇ ਤਰਸ ਰਹੇ ਨੇ ਬਾਹਰ ਜੋਬ ਵਾਲੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਜਿਸ ਤਰ੍ਹਾਂ ਹੀ ਅਸੀਂ ਤੁਹਾਨੂੰ ਵੱਖ-ਵੱਖ ਸਟੋਰੀਆਂ ਦੇ ਨਾਲ ਨਸ਼ਰ ਕਰਦੇ ਹਾਂ, ਤਾਂ ਇੱਕ ਅੱਜ ਪਟਿਆਲਾ ਦੇ ਵਿੱਚ ਇਸ ਤਰ੍ਹਾਂ ਦੀ ਸਟੋਰੀ ਦੇ ਨਾਲ ਨਸ਼ਰ ਕਰਾਂਗੇ ਕਿ ਬਾਈ ਨੇ ਐਮਬੀਏ ਕੀਤੀ ਹੋਈ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੇਰੇ ਨਾਲ ਖੜੇ ਨੇ, ਔਰ ਦੂਸਰੇ ਪਾਸੇ ਬੈਂਕ ਦੇ ਵਿੱਚ ਜੌਬ ਕਰਦੇ ਸੀਗੇ, ਤਾਂ ਕਹਿੰਦੇ ਹੁਣ ਜੌਬ ਵੀ ਛੱਡ ਕੇ ਆਪਣਾ ਕੜੀ ਚੌਲ ਦਾ, ਰਾਜਮਾ ਦਾ ਕੰਮ ਕਰ ਲਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦੀਆਂ ਤਸਵੀਰਾਂ, ਔਰ ਲਗਾਤਾਰ ਅਸੀਂ ਜਿਹੜੀ ਹੈ ਹਰ ਸਟੋਰੀ ਦੇ ਨਾਲ ਨਸ਼ਰ ਕਰਦਾ ਕਿ ਜਿਹੜਾ ਲੋਕ ਮਿਹਨਤ ਕਰਦੇ ਹੈਗੇ ਆ, ਇਸ ਚੀਜ਼ ਨੂੰ ਲੈ ਕੇ ਅਸੀਂ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਲੋਕ ਜਿਹੜੇ ਨੇ ਲਗਾਤਾਰ ਅ, ਦੇਖਦੇ ਆ ਅਕਸਰ ਹੀ ਜਿਹੜਾ ਆਪਣੇ ਮਾਪਿਆਂ ਨੂੰ ਤੰਗ ਕਰਦੇ ਕਿ ਬਾਹਰਲੇ ਮੁਲਕਾਂ ਦੇ ਵੱਲ ਜਾਣਾ ਹੈ। ਬਾਈ ਦੇ ਨਾਲ ਗੱਲ ਕਰਾਂ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ ਹਮਦਰਦ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਇਹੀ ਪੁੱਛਾਂਗੇ ਕਿ ਕੜੀ ਚੌਲ ਦਾ ਤੁਸੀਂ ਜਿਹੜਾ ਕਾਊਂਟਰ ਲਗਾਇਆ ਹੈਗਾ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਆਪਾਂ ਨੂੰ ਇਹ ਜਿਹੜਾ ਕੰਮ ਕਰਨਾ ਚਾਹੀਦਾ?
ਅ, ਭਾਜੀ ਐਕਚੁਅਲੀ ਮੇਰਾ ਸ਼ੌਂਕ ਵੀ ਸੀਗਾ ਵੀ ਮੈਂ ਆਪਣਾ ਕੰਮ ਸ਼ੁਰੂ ਕਰਨਾ ਖਾਣ ਪੀਣ ਦਾ, ਤੇ ਬਾਕੀ ਮੈਂ ਜੌਬ ਕਰਦਾ ਸੀਗਾ ਜੀ ਬੈਂਕ ਬੈਂਕ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਸਰ ਕੀ ਨਾਮ ਹੈ, ਟਾਰਗੇਟ ਬੇਸ ਜੌਬ ਨੇ, ਤੇ ਇੰਨਾ ਗੁਜ਼ਾਰਾ ਚੱਲਦਾ ਵੀ ਨਹੀਂ ਹੈਗਾ, ਤੇ ਇਸ ਕਰਕੇ ਫਿਰ ਮੈਂ ਆਪਣਾ ਸੈਟਅਪ ਤਿਆਰ ਕੀਤਾ ਖਾਣ ਪੀਣ ਦਾ, ਤੇ ਵਾਹਿਗੁਰੂ ਦੀ ਮਿਹਰ ਨਾਲ ਸਰ ਵਧੀਆ ਚੱਲ ਰਿਹਾ ਜੀ।
ਬਾਈ, ਜਿਵੇਂ ਐਮਬੀਏ ਕੀਤੀ ਹੋਈ ਹੈ, ਲਗਾਤਾਰ ਦੇਖਿਆ ਆਪਾਂ ਸਰਕਾਰੀ ਜੋਬ ਵੀ ਹੁੰਦੀ ਹੈ ਕਿ ਜਦੋਂ ਆਪਾਂ ਪੜ੍ਹ ਲਿਖਦੇ ਹੁੰਦੇ ਹਾਂ ਕਿ ਯਾਰ ਨੌਕਰੀ ਵੀ ਮਿਲ ਜੇ ਕਿਸੇ ਪਾਸੇ, ਪਰ ਟਰਾਈ ਵਗੈਰਾ ਕੀਤੀ ਕਦੀ ਕਿ ਨਹੀਂ?
ਭਾਜੀ ਸਰਕਾਰੀ ਪ੍ਰਾਈਵੇਟ ਹੀ ਬਹੁਤ ਮਤਲਬ ਵ- ਠੀਕ ਠਾਕ ਮਿਲ ਜੇ ਤਾਂ, ਸਰਕਾਰੀ ਤਾਂ ਤੁਹਾਨੂੰ ਪਤਾ ਹੀ ਹੈ ਦੂਰ ਦੀ ਗੱਲ ਹੈ ਜੀ। ਅੱਜ ਕੱਲ੍ਹ ਸਰਕਾਰੀ ਜੌਬ ਤਾਂ ਹੈ ਹੀ ਵੀ ਨਹੀਂ ਕਿਤੇ। ਤੇ
ਮਤਲਬ ਕਈ ਅਪਲਾਈ ਕਰਿਆ ਕਦੀ ਪਹਿਲਾਂ? ਕਿਉਂਕਿ ਸਰਕਾਰਾਂ ਬਹੁਤ ਤਰ੍ਹਾਂ ਦੇ ਦਾਅਵੇ ਵਾਅਦੇ ਕਰਦੀਆਂ।
ਹਾਂਜੀ ਹਾਂਜੀ ਭਾਜੀ, ਵਿੱਚ ਜੇ ਕੀਤਾ ਵੀ ਸੀਗਾ ਜੀ, ਪਰ ਗੱਲ ਤੁਹਾਨੂੰ ਪਤਾ ਬਣੀ ਨਹੀਂ ਹੈਗੀ ਜੀ ਉਹਦੇ ਨਾਲ, ਅਤੇ ਇਸ ਕਰਕੇ ਫਿਰ ਮੈਂ ਆਪਣਾ ਕੰਮ ਸ਼ੁਰੂ ਕਰਤਾ ਜੀ ਖਾਣ ਪੀਣ ਦਾ।
ਹੂੰ। ਪਰਿਵਾਰ ਦੇ ਵਿੱਚ ਵੀਰ ਕੌਣ ਕੌਣ ਆ ਫਿਰ?
ਮੇਰੇ ਮਦਰ ਹੈ ਜੀ, ਵਾਈਫ ਹੈ ਅਤੇ ਮੇਰੀ ਬੇਟੀ ਹੈ ਜੀ, ਡੇਢ ਸਾਲ ਦੀ ਬੇਟੀ ਹੈ ਮੇਰੀ।
ਤੇ ਕਦੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੈਂਕ ਨੂੰ ਲਾਈਨ ਦੇਖਿਆ, ਆਪਾਂ ਅਕਸਰ ਦੇਖਦੇ ਹਾਂ, ਅਗਲਾ ਕਹਿੰਦਾ ਯਾਰ ਨੌਜਵਾਨ ਮੁੰਡਾ ਪੱਗ ਬੰਨੀ ਹੈ, ਕਿ ਇਸ ਤਰ੍ਹਾਂ ਦੇ ਕੰਮ ਨੂੰ ਲੈ ਕੇ ਲੱਗਿਆ ਸੀ ਤੁਹਾਨੂੰ ਕਿਤੇ ਯਾਰ ਪਹਿਲੇ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਯਾਰ ਓਪਰਾ ਲੱਗਿਆ ਹੋਵੇ ਜਿਵੇਂ?
ਨਹੀਂ ਨਹੀਂ ਸਰ, ਦੇਖੋ ਜੀ, ਕੰਮ ਨੂੰ ਤਾਂ ਕੋਈ ਸ਼ਰਮ ਨਹੀਂ ਹੈਗੀ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਆਪਣਾ ਕਮਾਉਣਾ ਸਰ, ਆਪਣਾ ਖਾਣਾ ਪੀਣਾ ਜੀ, ਇਹਦੇ 'ਚ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ। ਮੈਂ ਆਪਣਾ ਸੈਟਅਪ ਤਿਆਰ ਕਰਕੇ ਉਰੇ ਖੜ੍ਹੇ ਹਾਂ। ਮੇਰੇ ਸਾਰੀ ਫੈਮਿਲੀ ਨੇ ਅਤੇ ਮੇਰੇ ਸਾਰੇ ਯਾਰ ਦੋਸਤਾਂ ਨੇ ਵੀ ਮੈਨੂੰ ਸਪੋਰਟ ਕੀਤਾ ਅਤੇ ਤੂੰ ਇਹ ਚੀਜ਼ ਕਰ ਅਤੇ ਤੁਹਾਡੇ ਨਾਲ ਖੜ੍ਹੇ ਹਾਂ ਅਸੀਂ, ਅਤੇ ਬਾ ਬਾਬਾ ਜੀ ਦਾ ਨਾਮ ਲੈ ਕੇ ਫਿਰ ਮੈਂ ਸ਼ੁਰੂ ਕੀਤਾ ਜੀ। ਅੱਜ ਵਧੀਆ ਸੈਟਅਪ ਤਿਆਰ ਕਰਕੇ ਮੈਂ ਚੱਲ ਰਿਹਾ ਜੀ ਸਰ।
ਬਈ ਉਹ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਅੱਜ ਦੇ ਤਰੀਕ ਲੋਕ ਕਹਿੰਦੇ ਨੇ ਕਿ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਬਾਹਰ ਵਿਦੇਸ਼ ਨੂੰ ਜਾਣਾ ਚਾਹੁੰਦੇ ਆ, ਲਗਾਤਾਰ ਮਾਪਿਆਂ ਨੂੰ ਤੰਗ ਕਰਦੇ ਆ, ਪਰ ਜਿਵੇਂ ਤੁਸੀਂ ਵੀ ਅੱਜ ਕਾਊਂਟਰ ਲਾ ਕੇ ਆਪਣਾ ਬਿਜ਼ਨਸ ਕਰ ਰਹੇ ਹੈਗੇ ਹੋ?
ਸਰ ਬਾਹਰ ਦੇਖੋ ਜੀ, ਪੱਚੀ ਤੀਹ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਨੇ ਜੀ ਸਾਰੇ, ਅਤੇ ਕੋਈ ਫਾਇਦਾ ਵੀ ਨਹੀਂ ਹੈ ਜੀ ਇੰਨਾ ਪੱਚੀ ਤੀਹ ਲੱਖ ਰੁਪਏ ਉੱਥੇ ਖਰਚ ਦਿਓ, ਜੇ ਇਹੀ ਆਪਣਾ ਸੈਟਅਪ ਉਰੇ ਤਿਆਰ ਕਰੋ ਅਤੇ ਵਧੀਆ ਕਮਾਈ ਉਰੇ ਹੋ ਜਾਂਦੀ ਹੈ ਸਰ। ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਬਾਹਰ ਨੌਕਰੀਆਂ ਵੀ ਨਹੀਂ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹੈ। ਬਾਹਰੋਂ ਅੱਜ ਬਾਹਰ ਇੱਕ ਵੀ ਜੋਬ ਨਹੀਂ ਹੈਗੀ ਬਾਹਰ, ਸਾਰੇ ਤਰਸ ਰਹੇ ਨੇ ਬਾਹਰ ਜੋਬ ਵਾਲੇ। ਅਤੇ ਉਰੇ ਆ ਕੇ ਮੈਂ ਆਪਣਾ ਸੈਟਅਪ ਤਿਆਰ ਕੀਤਾ ਸਰ, ਵਧੀਆ ਚੱਲ ਰਿਹਾ ਜੀ।
ਇਹ ਮਤਲਬ ਦੱਸਿਆ ਕਿਹਨੇ ਤੁਹਾਨੂੰ ਕਿ ਇਸ ਚੀਜ਼ ਨੂੰ ਲੈ ਕੇ ਸਟਾਰਟਿੰਗ ਕੀ ਪਹਿਲਾਂ ਕੋਈ ਹੋਰ ਵੀ ਕਰਦਾ ਰਿਹਾ ਸੀ ਤੁਹਾਡਾ ਦੋਸਤ ਜਾਂ ਕਿ ਪਰਿਵਾਰ ਦੇ ਵਿੱਚ?
ਸਰ ਮੇਰੇ ਫਾਦਰ ਦਾ ਹੁੰਦਾ ਸੀਗਾ ਜੀ ਪਹਿਲਾਂ ਬਹੁਤ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀਗਾ, ਉਹਨਾਂ ਨੂੰ ਦੇਖ ਦੇਖ ਕੇ ਫਿਰ ਸਰ ਮੈਨੂੰ ਵੀ ਆਇਆ ਕਿ ਹਾਂ ਵੀ ਮੈਂ ਅੱਜ ਉਹਨਾਂ ਦਾ ਸੁਪਨਾ ਪੂਰਾ ਕਰਨਾ ਜੀ।
ਫਾਦਰ ਸਾਹਿਬ ਹੈ ਨਹੀਂ ਤੁਹਾਡੇ?
ਨਹੀਂ ਸਰ, ਮੇਰੇ ਫਾਦਰ ਹੈ ਨਹੀਂ ਜੀ, ਉਹਨਾਂ ਨੂੰ ਪੰਦਰਾਂ ਸਾਲ ਹੋ ਗਏ ਐਕਸਪਾਇਰ ਹੋਏ ਨੂੰ।
ਬਈ ਆਪਾਂ ਦੇਖਿਆ ਜਿਵੇਂ ਛੋਟਾ ਵੀ ਬੱਚਾ ਵੀ ਕਹਿ ਰਹੇ ਹੋ, ਘਰ ਦੇ ਵੀ ਮਾਂ-ਬਾਪ ਨੇ ਹੈਗੇ ਨੇ ਨਾਲ, ਫਾਦਰ ਨਹੀਂ ਹੈ ਤਾਂ ਵਾਈਫ ਹੈਗੀ ਹੈ, ਫਿਰ ਘਰ ਦੇ ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਹਾਲੇ ਨਵੀਂ ਸ਼ੁਰੂਆਤ ਹੈਗੀ ਹੈ?
ਹਾਂਜੀ ਹਾਂਜੀ ਸਰ, ਕਿਰਪਾ ਜੀ ਬਾਬਾ ਜੀ ਦੀ, ਵਧੀਆ ਗੁਜ਼ਾਰਾ ਚੱਲੀ ਜਾਂਦਾ ਸਰ। ਹਾਂਜੀ।
ਬਈ ਕਦੀ ਇਸ ਤਰ੍ਹਾਂ ਵੀ ਹੁੰਦਾ ਕਈ ਕੋਈ ਜਿਵੇਂ ਲੰਘਦੇ ਲੋਕ ਹੁੰਦੇ ਕਿ ਟੀਚਰਬਾਜੀ ਕਰਦੇ ਕਿ ਕਿੰਨਾ ਨੌਜਵਾਨ ਮੁੰਡਾ ਖੜਾ ਤੇ ਯਾਰ ਕੀ ਕੜੀ ਚੌਲ ਦਾ ਕਾਊਂਟਰ ਲਾ ਕੇ, ਕਦੀ ਇਸ ਤਰ੍ਹਾਂ ਦਾ ਕੋਈ ਹੋਇਆ, ਕਦੀ ਕੋਈ ਕਰ ਗਿਆ ਹੋਵੇ?
ਨਹੀਂ ਸਰ, ਐਵੇਂ ਦਾ ਕੁਛ ਵੀ ਨਹੀਂ ਹੋਇਆ ਜੀ। ਜਿੰਨੇ ਵੀ ਮੇਰੇ ਕੋਲ ਆਏ ਨੇ ਉਹ ਦੁਆਵਾਂ ਹੀ ਦੇ ਕੇ ਗਏ ਨੇ ਵੀ ਤੇਰਾ ਕੰਮ ਵਧੀਆ ਚੱਲੇ ਅਤੇ ਅੱਗੇ ਤੂੰ ਤਰੱਕੀਆਂ ਬਖਸ਼ੇ। ਇਹੋ ਜਿਹਾ ਕੁਛ ਵੀ ਨਹੀਂ ਹੈ ਸਰ।
ਬਈ ਫਿਰ ਟਾਈਮਿੰਗ ਕੀ ਰਹਿੰਦੀ ਹੈਗੀ ਹੈ ਜਿਹੜਾ ਤੁਸੀਂ ਲਗਾਉਂਦੇ ਹੋ ਸਵੇਰ ਤੋਂ?
ਸਰ ਇਹ ਮੈਂ ਬਾਰਾਂ ਵਜੇ ਆਉਂਦਾ ਜੀ, ਚਾਰ ਸਾਢੇ ਚਾਰ ਵਜੇ ਤੱਕ ਮੈਂ ਆਪਣਾ ਖਾਲੀ ਕਰਕੇ ਚੱਲ ਜਾਂਦਾ ਜੀ, ਵਿਹਲਾ ਹੋ।
ਤਾਂ ਉਸ ਤੋਂ ਬਾਅਦ ਫਿਰ ਸ਼ਾਮ ਨੂੰ?
ਨਹੀਂ ਸਰ, ਸ਼ਾਮ ਦਾ ਨਹੀਂ ਹੈ, ਸ਼ਾਮ ਦਾ ਵੀ ਸ਼ੁਰੂ ਕਰਾਂਗਾ ਸਰ, ਦਸ ਪੰਦਰਾਂ ਦਿਨ ਤੱਕ ਸ਼ਾਮ ਦਾ ਵੀ ਆਪਣਾ ਸ਼ੁਰੂ ਹੋ ਜਾਏਗਾ ਕੰਮ।
ਹੂੰ ਹੂੰ ਪਰ ਉਹ ਸਰਕਾਰਾਂ ਜਿਹੜੀਆਂ ਅੱਜ ਬਹੁਤ ਦਾਅਵੇ ਵਾਅਦੇ ਕਰਦੀਆਂ ਹੈਗੀਆਂ ਲਗਾਤਾਰ ਕਿ ਅਸੀਂ ਨੌਕਰੀਆਂ ਜਿਹੜੀਆਂ ਹੈਗੀਆਂ ਕਿ ਕੋਈ ਵੀ ਬੇਰੁਜ਼ਗਾਰ ਨਹੀਂ ਹੈਗਾ, ਉਦੋਂ ਲੱਗਦਾ ਮਨ ਦੇ ਵਿੱਚ ਕਿੱਥੇ ਯਾਰ ਕਿ ਸਰਕਾਰਾਂ ਜਦੋਂ ਕਹਿੰਦੀਆਂ ਨੇ ਇਹ ਚੀਜ਼ ਨੂੰ, ਉਦੋਂ ਮਨ 'ਚ ਠੇਸ ਪਹੁੰਚਦੀ ਹੈ ਕਿ ਅਸੀਂ ਇੰਨਾ ਪੜ੍ਹ ਲਿਖ ਕੇ ਇੰਨੇ ਪੈਸੇ ਲਾਏ ਪੜ੍ਹਾਈ 'ਤੇ, ਮਿਹਨਤ ਵੀ ਕੀਤੀ, ਪਰ ਅੱਜ ਵੀ ਅਸੀਂ ਜਿਹੜਾ ਹੈਗਾ ਕਾਊਂਟਰ ਲਗਾ ਰਹੇ ਹਾਂ।
ਸਰ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਕੋਈ ਨੌਕਰੀਆਂ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ, ਅਤੇ ਆਪਣਾ ਕੰਮ ਕਰਨ 'ਚ ਹੀ ਫਾਇਦਾ ਸਰ। ਕਿਸੇ ਦੇ ਮਤਲਬ ਅੰਡਰ ਲੱਗ ਕੇ ਕੰਮ ਕਰਨਾ ਉਹ ਮੈਨੂੰ ਠੀਕ ਨਹੀਂ ਲੱਗਦਾ ਜੀ, ਅਤੇ ਇਸੀ ਕਰਕੇ ਮੈਂ ਜੋਬ ਵੀ ਆਪਣੀ ਕੁਇਟ ਕਰਤੀ ਸੀਗੀ ਅਤੇ ਅੱਜ ਮੇਰਾ ਸੈਟਅਪ ਵਧੀਆ ਤਿਆਰ ਹੋਇਆ ਪਿਆ, ਮੈਂ ਆਪਣਾ ਕੰਮ ਕਰ ਰਿਹਾ ਜੀ।
ਪਰ ਦੂਸਰੇ ਪਾਸੇ ਦੇਖਦੇ ਆਪਾਂ ਜਾਂ ਯੂਥ ਜਿਹੜਾ ਹੈਗਾ, ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਨਸ਼ਿਆਂ ਦੇ ਕਰਾਹੇ ਚੱਲਦੀ ਹੈ, ਆਪਾਂ ਦੇਖਦੇ ਹਾਂ ਕਿ ਟੀਕੇ ਲੱਗੇ ਬਾਹਾਂ 'ਚ ਹੀ ਰਹਿ ਜਾਂਦੇ ਹੈਗੇ ਆ, ਉਹ ਲੋਕਾਂ ਨੂੰ ਕਹਿੰਦੇ ਮਾਪਿਓ ਨੂੰ ਵੀ ਦੁਖੀ ਕਰਦੇ ਨੇ।
ਸਰ ਕੋਈ ਫਾਇਦਾ ਨਹੀਂ ਹੈ ਜੀ ਇਹੋ ਜਿਹੇ ਕੰਮ ਕਰਨ ਦਾ, ਘਰਦਿਆਂ ਨੂੰ ਵੀ ਦੁੱਖ ਦਿੰਦੇ ਆ ਜੀ, ਆਪਣਾ ਤਾਂ ਆਪ ਨੁਕਸਾਨ ਕਰਦੇ ਹੀ ਆ, ਅਤੇ ਨਸ਼ਾ ਨੁਸ਼ਾ ਤਾਂ ਸਰ ਛੱਡਣਾ ਚਾਹੀਦਾ ਜੀ।
ਤਾਂ ਮੈਂ ਲਾਸਟ ਅਪੀਲ ਲੋਕਾਂ ਨੂੰ ਕੀ ਕਰਨਾ ਚਾਹੁੰਦੇ ਹੋ?
ਸਰ ਆਹੀ ਕਰਦਾ ਜੀ ਮੈਂ ਅਪੀਲ, ਨਸ਼ਾ ਨੁਸ਼ਾ ਛੱਡੋ, ਆਪਣਾ ਕੰਮ ਕਰੋ, ਆਪਣੀ ਫੈਮਿਲੀ ਨੂੰ ਦੇਖੋ, ਇਸ ਤੋਂ ਉੱਤੇ ਕੁਛ ਵੀ ਨਹੀਂ ਹੈ ਸਰ।
ਤਾਂ ਬੈਂਕ ਦੇ ਵਿੱਚ ਕੀ ਮਤਲਬ ਜ਼ਿਆਦਾ ਟਾਰਗੇਟ ਕੀ ਤੰਗ ਪਰੇਸ਼ਾਨ ਕਰਦੇ ਸੀਗੇ, ਕਿਸ ਚੀਜ਼ ਨੂੰ ਲੈ ਕੇ ਛੱਡਿਆ ਕਿਉਂ, ਵੈਸੇ ਮੇਰਾ ਸਵਾਲ ਦੇ ਗਿਆ।
ਸਰ ਮੈਂ ਤਾਂ ਛੱਡਿਆ ਜੀ, ਟਾਰਗੇਟ ਬੇਸ ਜੋਬ ਸੀਗੀ, ਇੱਕ ਦਿਨ 'ਚ ਪੰਜ ਪੰਜ ਅਕਾਊਂਟ ਕਰਨੇ ਆ ਅਤੇ ਸਰ ਨਹੀਂ ਹੁੰਦੇ ਸੀ। ਸਰ ਕਿੱਡਾ ਵੱਡਾ ਪਟਿਆਲਾ ਤੁਹਾਨੂੰ ਪਤਾ ਹੈ, ਕਿੰਨੇ ਸਾਲਾਂ ਤੋਂ ਬੈਂਕਿੰਗ ਲਾਈਨ 'ਚ ਸਰ ਖੁਲਵਾਉਂਦੇ ਆ ਲੋਕ, ਅਤੇ ਨਹੀਂ ਇੰਨਾ ਖੁੱਲ੍ਹਦਾ ਸਰ ਅਕਾਊਂਟ ਵਗੈਰਾ, ਅਤੇ ਇਸ ਕਰਕੇ ਫਿਰ ਮੈਂ ਕੁਇਟ ਕਰਤੀ ਸੀ ਜੀ ਜੋਬ।
ਤੇ ਫਿਰ ਉਹ ਕਿੰਨਾ ਟਾਈਮ ਕੀਤਾ ਤੁਸੀਂ ਉਹਨੂੰ?
ਮੈਂ ਸਰ ਪੰਜ ਸਾਲ ਕੀਤੀ ਹੈ ਜੀ ਜੋਬ।
ਮੈਂ ਉਹਦੇ ਵਿੱਚ ਦੇਖਿਆ ਤੇ ਕਿ ਆਪਣਾ ਬਿਜ਼ਨਸ ਕਰਕੇ ਹੀ ਫਾਇਦਾ ਹੈਗਾ, ਜੋ ਵੀ ਕਮਾਇਆ ਆਪਣਾ ਤਾਂ ਹੈ ਕਿ ਮਤਲਬ ਟਾਰਗੇਟ ਨਾਲ ਨਹੀਂ,
ਬਿਲਕੁਲ ਸਰ, ਸਰ ਵਾਧਾ ਘਾਟਾ ਆਪਣਾ ਜੀ, ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸਵੇਰੇ ਆਪਣਾ ਆਰਾਮ ਨਾਲ ਉੱਠਦੇ ਹਾਂ, ਉੱਥੇ ਐਵੇਂ ਹੁੰਦਾ ਸੀ ਵੀ ਨੌ ਵਜੇ ਪਹੁੰਚਣਾ ਹੀ ਪਹੁੰਚਣਾ, ਹਾਜ਼ਰੀ ਲਗਾਉਣੀ ਹੈ ਜੇ।
ਪਰ ਫਿਰ ਵੀ ਟਾਰਗੇਟ ਜਿਹੜਾ ਉਹ ਨਹੀਂ ਪੂਰਾ ਹੁੰਦਾ।
ਬਿਲਕੁਲ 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 ਸਰ, ਇੰਨੀ ਗਰਮੀ 'ਚ ਸਰ ਇੱਧਰ ਉੱਧਰ ਜਾ ਕੇ ਵੀ ਉਹਨਾਂ ਨੇ ਸੈਲਰੀ ਵੀ ਘੱਟ ਦੇਣੀ ਜੇ ਟਾਰਗੇਟ ਨਾ ਪੂਰਾ ਹੋਵੇ, ਨਾ ਕੋਈ ਸਰ ਕਮਿਸ਼ਨ ਹੁੰਦੀ ਸੀ ਇਹਦੇ 'ਚ, ਨਾ ਕੁਛ ਹੁੰਦਾ ਸੀ, ਤੇਲ ਦਾ ਖਰਚਾ ਵੀ ਆਪਣਾ, ਅਤੇ ਇਸ ਕਰਕੇ ਫਿਰ ਮੈਂ ਕੁਇਟ ਕਰਤੀ ਸੀ ਸਰ ਜੋਬ।
ਪਰਿਵਾਰ ਦੇ ਖੁਸ਼ ਨੇ ਕਿ ਤੁਸੀਂ ਇਹ ਕੰਮ ਕੀਤਾ? ਕਈ ਵਾਰੀ ਘਰਦਿਆਂ ਨੂੰ ਹੁੰਦਾ ਕਿ ਵਾਈਫ ਨੂੰ ਹੁੰਦਾ ਕਿ ਆਪਾਂ ਕਿਸ ਕੰਮ 'ਚ ਪੈ ਗਏ, ਆਪਾਂ ਲੰਘਦੇ ਹਾਂ ਜਾਂ ਕੁਛ ਹੈ, ਇਸ ਚੀਜ਼ ਨੂੰ ਲੈ ਕੇ ਪਰਿਵਾਰ ਦਾ ਸਾਥ ਪੂਰਾ ਫਿਰ?
ਸਰ ਬਹੁਤ ਜ਼ਿਆਦਾ ਸਾਥ ਦਿੱਤਾ ਜੀ ਮੇਰੇ ਮਦਰ ਨੇ, ਮੇਰੀ ਵਾਈਫ ਨੇ, ਮੇਰੇ ਸਾਰੇ ਫੈਮਿਲੀ, ਮੇਰੇ ਮਾਸੀ ਜੀ ਵਗੈਰਾ ਸਾਰੇ ਜਿੰਨੇ ਵੀ ਨੇ, ਉਹਨਾਂ ਨੇ ਬਹੁਤ ਮੇਰੀ ਹੈਲਪ ਕੀਤੀ ਹੈ ਜੀ।
ਤੇ ਫਿਰ ਬਣਾਉਣ ਦੇ ਵਿੱਚ ਆਪ ਹੀ ਬਣਾਉਂਦੇ ਹੋਗੇ ਪਰਿਵਾਰ ਪੂਰਾ?
ਨਹੀਂ, ਇਹ ਮੇਰੇ ਮਾਸੀ ਜੀ ਬਣਾਉਂਦੇ ਨੇ ਜੀ ਛੋਟੇ ਵਾਲੇ, ਉਹੀ ਸਾਰਾ ਤਿਆਰ ਕਰਦੇ ਨੇ ਅਤੇ ਇਸ ਤੋਂ ਬਾਅਦ ਫਿਰ ਮੈਂ ਇੱਥੇ ਲੈ ਕੇ ਆਉਂਦਾ ਅਤੇ ਆਪਣਾ ਸੇਲ ਕਰਦਾ ਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਤੁਸੀਂ ਦੇਖਿਆ ਬਾਈ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਔਨ ਰੋਡ ਜਿਹੜਾ ਹੈਗਾ ਇਹ ਲਗਾਇਆ ਹੋਇਆ ਔਰ ਕੜੀ ਚੌਲ ਦਾ, ਔਰ ਉਸ ਤੋਂ ਬਾਅਦ ਦੱਸਿਆ ਜਿਵੇਂ ਕਿ ਟਾਰਗੇਟ ਰਹਿੰਦਾ ਸੀਗਾ ਬੈਂਕ ਦੇ ਵਿੱਚ ਵੀ ਲਗਾਤਾਰ ਜਿਸ ਤਰ੍ਹਾਂ ਜੋਬ ਕੀਤੀ ਲੰਬਾ ਸਮਾਂ, ਤਾਂ ਸਵੇਰੇ ਨੌ ਵਜੇ ਚਲੇ ਜਾਣਾ ਤਾਂ ਪੰਜ ਪੰਜ ਅਕਾਊਂਟ ਜਿਹੜੇ ਆ ਉਹ ਰੋਜ਼ਾਨਾ ਜਿਹੜੇ ਆ ਖੋਲ੍ਹਣ ਨੂੰ ਕਿਹਾ ਜਾਂਦਾ ਸੀ, ਜਿਹੜੇ ਨਹੀਂ ਖੋਲ੍ਹੇ ਜਾਂਦੇ ਸੀ। ਬਾਈ ਕਹਿੰਦਾ ਕਿ ਅੱਜ ਕੜੀ ਚੌਲ ਤੇ ਰਾਜਮਾ ਚੌਲ ਲਾਇਆ, ਇਹਦੇ ਜੀ ਸੰਤੁਸ਼ਟ ਆ, ਡੇਢ ਸਾਲ ਦਾ ਛੋਟਾ ਬੱਚਾ ਹੈ, ਪਰਿਵਾਰ ਦਾ ਪੂਰਾ ਸਾਥ ਹੈ। ਔਰ ਕਹਿੰਦੇ ਡੈਡੀ ਦਾ ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਦਾ ਸੁਪਨਾ ਸੀਗਾ, ਉਹ ਅੱਜ ਸਾਕਾਰ ਕਰਦੇ ਹੋਏ ਨੇ ਕਿ ਆਪਣਾ ਕਾਊਂਟਰ ਹੋਊਗਾ, ਆਪਣਾ ਜਿਹੜਾ ਹੈਗਾ ਰੋਜੀ ਰੋਟੀ ਤਾਜ਼ੀ ਕਮਾ ਕੇ ਖਾਵਾਂਗੇ, ਇਸ ਚੀਜ਼ 'ਚ ਸੰਤੁਸ਼ਟੀ ਹੈ। ਔਰ ਇਹ ਵੀ ਲੋਕਾਂ ਨੂੰ ਕਿਹਾ ਕਿ ਜਿਹੜੇ ਲੋਕ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਲਗਾ ਕੇ ਬਾਹਰਲੇ ਮੁਲਕਾਂ ਵੱਲ ਜਾਣ ਨੂੰ ਤੰਗ ਪਰੇਸ਼ਾਨ ਕਰਦੇ ਆ ਮਾਪਿਆਂ ਨੂੰ, ਉਹਨਾਂ ਨੂੰ ਇੱਥੋਂ ਸੀਖ ਜਿਹੜੀ ਆ ਉਹ ਲੈਣੀ ਚਾਹੀਦੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।